ਹਾਂਜੀ ਡਾਕਟਰ ਸੈਲਨਾ ਜੀ ਕੀ ਹੋਇਆ ਕਿ ਜਿਹੜਾ ਪੇਸ਼ੈਂਟ ਹੈ ਸਾਡੇ ਕੋਲ ਪੇਸ਼ੈਂਟ ਇੱਕ 8:00 ਵਜੇ 10 ਮਿੰਟ ਤੱਕ ਪੇਸ਼ੈਂਟ ਪ੍ਰੈਜ਼ੈਂਟ ਕੀਤਾ ਹੈ ਕੁਲਦੀਪ कौर ਫੀਮੇਲ ਪੇਸ਼ੈਂਟ ਵਾਈਫ ਆਫ ਨਿਰਮਲ ਸਿੰਘ ਪੇਸ਼ੈਂਟ ਰਿਪੋਰਟ ਆਫ 108 ਤੇ ਸਾਡੇ ਕੋਲ ਬ੍ਰੌਟ ਬਾਈ 108 ਐਮਬੂਲੈਂਸ ਸੀਗਾ ਤੇ ਇਹ ਜਦੋਂ ਆਏ ਸੀਗੇ ਉਦੋਂ ਅਨਕੰਸ਼ ਸੀਗੇ ਹੁਣ ਫਿਲਹਾਲ ਬੀਪੀ ਥੋੜਾ ਰੇਸ ਸੀਗਾ ਬਟ ਹੁਣ ਫਿਲਹਾਲ ਸਟੇਬਲ ਆ ਵੀ ਵਿਦ ਐਂਜ਼ਾਈਟੀ ਥੋੜੀ ਘਬਰਾਹਟ ਨਾਲ ਪੇਸ਼ੈਂਟ ਸਾਡੇ ਕੋਲ ਪ੍ਰੈਜ਼ੈਂਟ ਕੀਤਾ ਹੋਇਆ ਹੈ ਹੋਇਆ ਕੋ ਕਰਲਾ ਯਾਰ ਤੂੰ ਬੱਸ ਕਰਲਾ ਅੱਗੇ ਤੀਨਾ ਤੋੜ ਗੁਰਵਿੰਦਰ ਸਿੰਘ ਜੀਿੱਤੋਂ ਆ ਰਹੀ ਤੇ ਕਿਹੜੀ ਬੱਸ ਹੈ ਪਠਾਨਕੋੜੋਂ ਚੱਲ ਕੇ ਅੰਬਰਸਾ ਚੱਲੇਗੀ ਹਾਂ ਕਿਹਦੀ ਬੱਸ ਪੰਜਾਬ ਰੋਡ ਤੇ 53 48 ਬੱਸ ਹੈ ਜੀ ਕੀ ਹੋਇਆ ਜੀ ਗੱਲ ਕੋਈ ਨਹੀਂ ਹੋਈ ਸਾਰੇ ਅੱਡੇ ਚੁੱਕੇ ਲਿਆਉਂਦੇ ਆਂ ਅਸੀਂ ਹਾਂ ਢਾੜੀ ਵਾਲੀ ਵੀ ਤੁਹਾਡੇ ਚੁੱਕੇ ਆਂ ਨਿਸ਼ਾਰੇ ਵੀ ਅੱਡੇ ਚੁੱਕੇ ਆਂ ਅਸੀਂ ਇਹ ਜਨਾਨੀ ਨਿਸ਼ਾਰੇ ਤੋਂ ਬੈਠੀ ਆ ਓਵਰਲੋਡ ਗੱਡੀ 63 ਸਵਾਰੀਆਂ ਮੈਂ ਪਿੱਛੋਂ ਲੈ ਕੇ ਆਉਂਦੇ ਆਂ ਫੇਰ ਹੀ ਮੈਂ ਚਾਰ ਕੇ ਖੰਡਿਆ ਇਹਨਾਂ ਨੂੰ ਇਹਨੂੰ ਮੈਂ ਕਿਹਾ ਬਾੜੀ ਤੋਂ ਥੋੜਾ ਗਾਂਵ ਦੇ ਥੱਲੇ ਮੁੰਡਾ ਖਲੋਤਾ ਸੀ ਮਾ ਭਾਜੀ ਬਾਡੀ ਬੰਦ ਕਰ ਲੋ ਯਾਰ ਜਦੋਂ ਗੱਡੀ ਟਰਨ ਕਰਨੀ ਨਾ ਉਥੋਂ ਬਾਈ ਪਾ ਦੋ ਕੋਈ ਥੱਲੇ ਡੇਗ ਪੈਣਾ ਫਿਰ ਸਾਡੇ ਗਾਲੀ ਛਾਪਾ ਪੈਣਾ ਡਰਾਈਵਰ ਕਨਾਈਟਰ ਦੇ ਉਹ ਇੰਨੀ ਗੱਲ ਕਹੀ ਉਥੋਂ ਮੇਰੇ ਨਾਲ ਜਨਰਲ ਆ ਵੀ ਮੈਨੂੰ ਕਹਿੰਦੇ ਮੈਂ ਤੇਰੇ ਚਪੇਰ ਮਾਰਨੀ ਆ ਮੈਂ ਤੂੰ ਸਾਈਡ ਤੇ ਗੱਡੀ ਲਾਤੀ ਮੈਂ ਮੈਂ ਪਹਿਲਾਂ ਟੂਨ ਟਿਕਟ ਲਓ ਕਹਿੰਦੀ ਮੈਂ ਅਧਾਰ卡ਡ ਫੋਨ ਤੇ ਆ ਫੋਨ ਦੇ ਵਿੱਚ ਮੈਂ ਅਧਾਰ ਕਰਨੀ ਚੱਲ ਜਾਗਾ ਅੱਗੇ ਮੈਂ ਚੱਕਰ ਬੈਠੇ ਆ ਸਾਡੇ ਉਹਨਾਂ ਪੁੱਛ ਲਓ ਮੁਰਗੇ ਮੈਂ ਚੱਕਰਾਂ ਨੂੰ ਆਵਾਜ਼ ਮਾਰੀ ਉਹ ਆਏ ਸਾਈਡ ਤੇ ਗੱਡੀ ਲਵਾਈ ਇਹ ਮੈਨੂੰ ਕਹਿੰਦੇ ਚਪੇਰ ਮਾਰਨੀ ਮੈਂ ਤੂੰ ਚਪੇਰੀ ਮਾਰ ਲਓ ਫੇਰ ਇਹ ਗੱਡੀ ਗਾਂ ਖਾਨੇ ਉੱਥੇ ਕਿਉਂ ਨਾਕੇ ਤੇ ਕੋਈ ਵੀ ਹੈ ਨਹੀਂ ਸੀ ਇਹ ਇੰਨੀ ਗੱਲ ਕਹੀ ਮੈਂ ਗਾਂ ਆ ਗਿਆ ਜਨਾਨੀਆਂ ਕਹਿੰਦੇ ਆ ਤੂੰ ਥੋੜਾ ਹਸਾਮਣਾ ਬੋਲ ਬੋਲਣ ਕਿਦਾਂ ਨੇ ਜਨਾਨੀਆਂ ਨੇ ਭਰਾਂ ਹੈਗੇ ਹਾਂ ਹੋਰ ਗੱਲ ਕੋਈ ਨਹੀਂ ਹੈਗੀ ਇਹਨੂੰ ਮੈਂ ਨਾ ਮਾਰਾ ਚੰਗਾ ਇੱਥੇ ਆਈ ਬਟਾਲੇ ਮੈਂ ਸਵਾਰੀਆਂ ਲਾਉਣ ਡਿਆ ਇੱਥੇ ਆ ਕੇ ਪਹਿਲੇ ਖਲੋਤੀ ਲਈ ਪਹਿਲੇ ਕਿੰਨੀ ਵੀਡੀਓ ਬਣਾਉਂਦੇ ਭਾਈ ਹੁਣ ਇੱਥੇ ਨੇ ਉਹਨਾਂ ਨੇ ਸਾਹਮਣੇ ਖਲੋਤੀ ਚੰਗੀ ਮੈਂ ਮੁੜ ਕੇ ਹਾ ਥੱਲੇ ਹੁੰ ਡਿੱਗੀ ਬਾਕੀ ਗੱਲ ਕੋਈ ਨਹੀਂ ਹੈਗੀ ਨਾ ਇਹਨੂੰ ਮੈਂ ਕੋਈ ਬਸਲੂਕੀ ਕੀਤੀ ਨਾ ਕੋਈ ਗਈ ਬਸ ਇੰਨੀ ਗੱਲ ਕਹੀ ਮੈਂ ਆਧਾਰ ਕਾਰਡ ਫੋਨ ਚ ਨਹੀਂ ਚੱਲਣਾ ਹੈਗਾ ਸਾਡੀ ਜਿੰਨਾ ਮਰਜੀ ਗੱਲ ਕਰਾ ਲਓ ਪਹਿਲੀ ਵਾਰੀ ਆਏ ਕਿ ਰੋਜ਼ ਹੀ ਚੜਦੇ ਹੀ ਬਸ ਭੈਣ ਜੀ ਇਹ ਸਾਹ ਪਾਦਰੇ ਪਹਿਲੀ ਵਾਰ ਚੜੀ ਆ ਸਾਡੀਆਂ ਜਿਹੜੀ ਸਵਾਰੀਆਂ ਹੁੰਦੀਆਂ ਉਹਨਾਂ ਨੂੰ ਪਤਾ ਵਾ ਕਿ ਅਸੀਂ ਟਿਕਟ ਸੜਕ ਸਵਾਰੀ ਬਹਾਲ ਕੇ ਨਾ ਤੂੰ ਕਰੀ ਦੇ ਆ ਦੁਕਾਨ ਵਾਲੇ ਭਾਈ ਨਾ ਇਹਨਾਂ ਨੂੰ ਪੁੱਛ ਲੋ ਭਾਈ ਇੱਥੇ ਹੁਣ ਆ ਜਿਹੜੇ ਅੰਦਰ ਆ ਦੁਕਾਨ ਵਾਲੇ ਉਹਨਾਂ ਨੂੰ ਪੁੱਛ ਲੋ ਕਿ ਮੈਂ ਬ੍ਰੇਕ ਮਾਰ ਕੇ ਸਵਾਰੀ ਚਾੜ ਕੇ ਖੜਦਾ ਇੱਥੇ ਮੈਂ ਕਦੀ ਸਵਾਰੀ ਨਹੀਂ ਛੱਡੀ ਹੈਗੀ ਭਾਜੀ